ਉਹ ਨਵੀਂ ਦਾ ਰੇਟ ਤੁਹਾਨੂੰ ਪਤਾ ਵੀ ਉਹ ਇੱਕ ਲੱਖ ਦੇ ਉੱਤੇ ਹੋ ਗਿਆ, ਕਮ ਸੇ ਕਮ ਵੀਹ ਹਜ਼ਾਰ ਤਾਂ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ। ਅਸੀਂ ਆਹ ਬ੍ਰੈਡ ਲਏ ਨੇ ਜੀ ਤੇ ਹੁਣ ਆਹ ਪਾਰਕ ਦੇ ਵਿੱਚ ਆਏ ਹਾਂ ਅਸੀਂ। Ropar ਦੀ ਪਾਰਕ ਹੈ ਜੀ, ਬਹੁਤ ਸੁੰਦਰ, ਤੇ ਉੱਥੇ ਬੈਠਦੇ ਹਾਂ। ਆਓ ਚੱਲੀਏ ਆਪਣੀ। ਬ੍ਰਿਟਿਸ਼ ਸਰਕਾਰ ਦੇ ਨਾਲ ਸੰਧੀ ਹੋਈ ਸੀਗੀ ਮਹਾਰਾਜਾ ਰਣਜੀਤ ਸਿੰਘ ਜੀ ਦੀ, ਹਾਂ ਉਹ ਇਸ ਥਾਂ ਤੇ ਹੀ ਹੋਈ ਸੀਗੀ।
Hello guys, good morning. Mummy ਤਾਂ ਸਕੂਲ ਚਲੇ ਗਏ ਔਰ ਹੁਣ ਚੱਲੇ ਆਪਾਂ ਬਾਈਕ ਵਾਲੀ ਏਜੰਸੀ ਤੇ, ਮੈਂ ਤੇ ਪਾਪਾ, ਔਰ ਉੱਥੇ ਬਾਈਕ, ਨਿਊ ਬਾਈਕ ਲੈਣੀ ਹੈ। ਬਾਈਕ ਅਗਰ ਅਗਰ ਪਸੰਦ ਆਈ ਬਾਈਕ ਸਾਨੂੰ ਤਾਂ ਲਵਾਂਗੇ, ਅਦਰਵਾਈਜ਼ ਨਹੀਂ।
ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ ਤੁਹਾਡੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਤੇ ਅੱਜ ਅਵਨੀਤ ਨੇ ਤਾਂ ਕਰੀ ਹੈ ਜੀ ਛੁੱਟੀ ਤੇ ਅਸੀਂ ਬਾਈਕ ਲੈਣ ਦਾ ਪਲਾਨ ਬਣਾ ਰਹੇ ਹਾਂ, ਕਿਉਂਕਿ ਜਿਹੜੀ ਦੂਜੀ ਬਾਈਕ ਹੈ ਜੀ ਉਹ ਪੁਰਾਣੀ ਹੋ ਚੁੱਕੀ ਹੈ ਜੀ ਕਾਫੀ, ਮਤਲਬ ਉਹਦਾ ਇੰਜਣ ਦਾ ਕੰਮ ਮੈਂ ਦੋ ਤਿੰਨ ਵਾਰੀ ਕਰਵਾ ਚੁੱਕਿਆ ਜੀ, ਪਰ ਨਾ ਉਹ ਸੈੱਟ ਨਹੀਂ ਹੋ ਰਿਹਾ। ਹੋਂਡਾ ਸ਼ਾਈਨ ਬਾਈਕ ਤੁਸੀਂ ਦੇਖੀ ਹੋਣੀ ਹੈ ਵੀਡੀਓਜ਼ ਦੇ ਵਿੱਚ ਪਿਛਲੀ ਦੇ ਵਿੱਚ। ਤੇ ਹੁਣ ਅਸੀਂ ਜਾਵਾਂਗੇ ਜੀ ਬਜਾਜ ਵਾਲਿਆਂ ਦੀ ਏਜੰਸੀ ਤੇ ਪਲਸਰ ਬਾਈਕ ਦੇਖ ਰਹੇ ਹਾਂ ਜੀ ਅਸੀਂ, ਨਿਓਨ ਇੱਕ ਸੌ ਪੱਚੀ ਸੀ ਸੀ। ਰਾਈਡ ਉਹਦੀ ਕਰਕੇ ਦੇਖਾਂਗੇ ਜੀ ਇੱਕ ਵਾਰੀ, ਜੇ ਅਗਰ ਉਹ ਠੀਕ ਲੱਗੀ ਤਾਂ ਅਸੀਂ ਉਹਨੂੰ ਖਰੀਦ ਵੀ ਲਵਾਂਗੇ ਜੀ। ਮੈਂ ਤੇ ਅਵਨੀਤ, ਤੇ ਤੁਹਾਨੂੰ ਉੱਥੇ ਹੀ ਮਿਲਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਜੀ। ਹਾਂਜੀ ਦੋਸਤੋ, ਅਸੀਂ Ropar ਏਜੰਸੀ ਦੇ ਵਿੱਚ ਤਾਂ ਆਏ ਸੀਗੇ ਬਾਈਕ ਵਾਲੀ, ਤੇ ਜਿਹੜਾ ਮੇਰੇ ਕੋਲ ਪੁਰਾਣੀ ਬਾਈਕ ਹੈ ਉਹਦਾ ਐਨ ਓ ਸੀ ਮੰਗ ਰਹੇ ਸੀਗੇ। ਉਹ ਐਨ ਓ ਸੀ ਪੁਰਾਣੀ ਸੀਗੀ, ਉਹ ਕਹਿੰਦੇ ਵੀ ਨਵੀਂ ਐਨ ਓ ਸੀ ਕਢਵਾ ਕੇ ਦਿਓ। ਤਾਂ ਇਹ ਕੁਝ ਪ੍ਰੋਬਲਮ ਆ ਗਈ ਜੀ। ਪਲਸਰ ਬਾਈਕ ਤਾਂ ਸਾਨੂੰ ਪਸੰਦ ਆ ਗਈ ਸੀਗੀ, ਜਿਹੜੀ ਆਪਣੀ ਪੁਰਾਣੀ ਬਾਈਕ ਹੈ ਜੀ ਉਹਦਾ ਰੇਟ ਉਹ ਬਹੁਤ ਘੱਟ ਲਗਾ ਰਹੇ ਸੀਗੇ, ਤੇਰਾਂ ਚੌਦਾਂ ਹਜ਼ਾਰ, ਅਤੇ ਉਹ ਨਵੀਂ ਦਾ ਰੇਟ ਤੁਹਾਨੂੰ ਪਤਾ ਵੀ ਉਹ ਇੱਕ ਲੱਖ ਦੇ ਉੱਤੇ ਹੋ ਗਿਆ, ਕਮ ਸੇ ਕਮ ਵੀਹ ਹਜ਼ਾਰ ਤਾਂ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ। ਉਹਨਾਂ ਨੇ ਉਹਨਾਂ ਮੁੱਲ ਵੀ ਨਹੀਂ ਲਾਇਆ ਜੀ ਉਹਦਾ ਮੋਟਰਸਾਈਕਲ ਦਾ। ਅਤੇ ਹੁਣ ਮੈਂ ਸੋਚਿਆ ਵੀ ਹੁਣ ਚੰਡੀਗੜ੍ਹ ਦਾ ਨੰਬਰ ਹੈ ਜੀ ਬਾਈਕ ਦਾ, ਅਤੇ ਇਹਨੂੰ ਚੰਡੀਗੜ੍ਹ ਦੇ ਵਿੱਚ ਹੀ ਸੇਲ ਕਰ ਦਾਂਗੇ ਪੁਰਾਣੀ ਬਾਈਕ ਨੂੰ, ਅਤੇ ਉੱਥੇ ਹੀ ਏਜੰਸੀ ਦੇ ਵਿੱਚੋਂ ਅਸੀਂ ਨਵੀਂ ਬਾਈਕ ਪਰਚੇਜ਼ ਕਰ ਲਾਂਗੇ ਜੀ।
ਹਾਂਜੀ।
ਤਾਂ ਇਸ ਕਰਕੇ ਹੁਣ ਅਸੀਂ ਏਜੰਸੀ ਤੋਂ ਤਾਂ ਬਾਹਰ ਆ ਗਏ ਹਾਂ ਜੀ। ਆਹ ਇੱਧਰ ਅਵਨੀਤ ਖੇਲ ਰਹੀ ਆ ਤੇ ਅਸੀਂ ਆਹ ਬ੍ਰੈਡ ਲਏ ਨੇ ਜੀ, ਤੇ ਹੁਣ ਆਹ ਪਾਰਕ ਦੇ ਵਿੱਚ ਆਏ ਹਾਂ ਅਸੀਂ। Ropar ਦੀ ਪਾਰਕ ਹੈ ਜੀ, ਬਹੁਤ ਸੁੰਦਰ, ਹੈੱਡ ਬਾਕਸ ਦੇ ਨਾਲ ਹੀ ਹੈ ਜੀ। ਤੇ ਅਸੀਂ ਹੁਣ ਬ੍ਰੈਡ ਖਾਵਾਂਗੇ ਤੇ ਉੱਥੇ ਬੈਠਦੇ ਹਾਂ। ਆਓ ਚੱਲੀਏ ਅਵਨੀਤ।
ਹੈਂਡ ਵਾਸ਼ ਕਰਾਂ?
ਹਾਂ, ਹੈਂਡ ਵਾਸ਼ ਕਰ ਲਾ, ਕਰ ਲੈ ਹੈਂਡ ਵਾਸ਼। ਸਟੈਚੂ ਬਣਾਇਆ ਹੋਇਆ ਜੀ, ਦੇਖੋ ਮਹਾਰਾਜਾ ਰਣਜੀਤ ਸਿੰਘ ਜੀ ਦਾ, ਬਹੁਤ ਹੀ ਸ਼ਾਨਦਾਰ ਹੈ ਦੇਖੋ ਜੀ।
ਬਹੁਤ ਹੀ ਸ਼ਾਨਦਾਰ ਮੂਰਤ ਬਣਾਈ ਹੋਈ ਹੈ ਜੀ। ਦੋਸਤੋ, ਇਹ ਜਿਹੜੀ ਪਾਰਕ 'ਚ ਮੈਂ ਆਇਆ ਹੋਇਆ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਮੈਂ ਬੁੱਤ ਤੁਹਾਨੂੰ ਦਿਖਾਇਆ ਸੀਗਾ ਜੀ ਮੂਰਤ ਉਹਨਾਂ ਦੀ, ਤੇ ਇਸ ਪਾਰਕ ਦਾ ਨਾਮ ਵੀ ਮਹਾਰਾਜਾ ਰਣਜੀਤ ਸਿੰਘ ਹੈ ਜੀ। ਇੱਥੋਂ ਦਾ ਇੱਕ ਇਤਿਹਾਸ ਜੁੜਿਆ ਹੋਇਆ ਜੀ, ਜਦੋਂ ਮਤਲਬ ਇੱਥੇ ਅੰਗਰੇਜ਼ਾਂ ਦੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਦੋਂ ਸੰਧੀ ਹੋਈ ਸੀਗੀ, ਉਸ ਵੇਲੇ ਮਤਲਬ ਇਸ ਥਾਂ ਤੇ ਹੋਈ ਸੀਗੀ ਉਹ। ਇਹਦੀ ਡਿਟੇਲ ਵੀਡੀਓ ਮੈਂ ਕਿਸੇ ਦਿਨ ਬਣਾਵਾਂਗਾ ਤੇ ਤੁਹਾਨੂੰ ਇਹ ਇਹਦੇ ਬਾਰੇ ਪੂਰੀ ਜਾਣਕਾਰੀ ਦਵਾਂਗਾ ਜੀ। ਤੇ ਇਹ ਰੂਪਨਗਰ ਸ਼ਹਿਰ ਦੇ ਵਿੱਚ ਹੈ ਜੀ ਪਾਰਕ, ਇਹ ਮਹਾਰਾਜਾ ਰਣਜੀਤ ਸਿੰਘ ਪਾਰਕ ਹੈ ਜੀ। ਤੇ ਉਹ ਸਾਹਮਣੇ ਕਚਹਿਰੀਆਂ ਨੇ ਜੀ, ਇੱਥੇ ਕਚਹਿਰੀਆਂ ਦੇ ਨਾਲ ਹੀ ਹੈ ਜੀ ਇਹ ਪਾਰਕ ਬਿਲਕੁਲ। ਆਹ ਦੇਖੋ ਜੀ, ਇਹ ਕਚਹਿਰੀਆਂ ਨੇ, ਠੀਕ ਹੈ ਜੀ। ਡਿਸਟ੍ਰਿਕਟ ਸੈਸ਼ਨ ਜੱਜ ਬੈਠਦੇ ਨੇ ਜੀ ਇੱਥੇ। ਤੇ ਉਤਰ ਗਿਆ ਆਪੇ। ਦੋਸਤੋ, ਅਸੀਂ ਇਸ ਸ਼ਹਿਰ ਵਿੱਚ ਵੀ ਰਹੇ ਹੋਏ ਹਾਂ ਜੀ। ਪਹਿਲਾਂ ਅਸੀਂ ਪੰਦਰਾਂ ਸੋਲਾਂ ਸਾਲ ਇੱਥੇ ਰਹਿ ਕੇ ਗਏ ਹਾਂ ਜੀ ਰੂਪਨਗਰ ਸ਼ਹਿਰ ਦੇ ਵਿੱਚ। ਉਸ ਵੇਲੇ ਵੀ ਇੱਥੇ ਆਉਂਦੇ ਹੁੰਦੇ ਸੀ ਸਵੇਰੇ ਸਵੇਰੇ। ਤੇ ਆਹ ਦੇਖੋ ਜੀ, ਅਵਨੀਤ ਕਿੱਥੇ ਚੜ੍ਹ ਗਈ। ਲਓ ਦੇਖੋ, ਬਹੁਤ ਹੀ ਖੂਬਸੂਰਤ ਪਾਰਕ ਹੈ ਦੋਸਤੋ ਇਹ ਘੁੰਮਣ ਦੇ ਲਈ। ਤੇ ਨਾਲ ਹੀ ਨਾ ਆਹ ਦੇਖੋ ਪਿੱਛੇ ਰੋਡ ਚੱਲ ਰਿਹਾ ਜੀ, ਮੈਂ ਤੁਹਾਨੂੰ ਉੱਪਰ ਜਾ ਕੇ ਦਿਖਾਨਾ ਜੀ। ਸੱਟ ਨਾ ਹਾਲੀ ਪੁੱਤ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਜਿਹੜੀ ਰੋਡ ਹੈ ਇਹ ਸਿੱਧੀ ਉਹ ਜਾਂਦੀ ਹੈ ਹੈੱਡ ਤੇ, ਹੈੱਡ ਬਾਕਸ ਤੇ। ਜਿਵੇਂ ਪਿਛਲੀ ਵੀਡੀਓ ਮੈਂ ਅਪਲੋਡ ਕੀਤੀ ਹੋਈ ਹੈ ਜੀ, ਉਹਦੇ ਵਿੱਚ ਮੈਂ ਦਿਖਾਇਆ ਹੋਇਆ ਜੀ ਹੈੱਡ ਬਾਕਸ। ਇਹ ਰੋਡ ਉਧਰ ਨੂੰ ਹੀ ਜਾਂਦੀ ਹੈ ਤੇ ਆਹ ਵਾਲਾ ਇਹ ਜਾਂਦੀ ਹੈ ਸਿੱਧਾ ਸ਼ਹਿਰ ਨੂੰ, ਰੂਪਨਗਰ ਸ਼ਹਿਰ ਨੂੰ। ਤੇ ਉਹ ਸਾਹਮਣੇ ਹੈਗੀਆਂ ਨੇ ਕਚਹਿਰੀਆਂ ਜੀ। ਤੇ ਇੱਧਰ ਅਵਨੀਤ ਲੱਗੀ ਹੋਈ ਖੇਡਣ। ਵਾਹ ਜੀ ਵਾਹ। ਪਾਰਕ ਦਾ ਏਰੀਆ ਬਹੁਤ ਵੱਡਾ ਹੈ ਜੀ। ਇੱਕ ਗੇਟ ਉਹ ਪਿੱਛੇ ਪਰਲੇ ਪਾਸੇ ਹੈ ਜੀ, ਤੇ ਇੱਕ ਗੇਟ ਹੋਰ ਰਿਹਾ, ਤੇ ਇੱਕ ਗੇਟ ਇੱਧਰ ਜਿੱਧਰੋਂ ਅਸੀਂ ਐਂਟਰੀ ਕੀਤੀ ਆ।
ਉਰੇ ਤਾਂ ਕਾਫੀ ਕਾਫੀ ਜਗ੍ਹਾ ਮੈਂ ਉਰੇ ਆਇਆ ਹੀ ਨਹੀਂ ਦੇਖਣ ਦਾ।
ਮੈਂ ਤੇਰੀ ਬਣਾਉਣਾ। ਹਾਂ ਹਾਂ
ਪਾਪਾ।
ਹੂੰ।
ਉਹ ਵੀ ਕੋਲੇ ਹੈ ਨਾ ਉਹ ਪਾਰਕ ਵੀ ਜਿੱਥੇ ਉਹ ਹੈਗਾ ਹੈ।
Head box?
ਹਾਂ।
ਹਾਂ, ਨੇੜੇ ਹੀ ਹੈ। ਉਹ ਉੱਧਰ ਹੈ। ਹਾਂ, ਦੂਰ ਹੀ ਸਨੇਕ ਹੁੰਦੇ ਆ। ਚਲਾ ਜਾ।